ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਲੈ ਕੇ ਆਏ ਜੀ ਕਾਟਨ ਦੇ ਦੁਪੱਟੇ, ਬਹੁਤ ਸੋਹਣੇ ਕਲਰ ਡਿਜ਼ਾਈਨ ਬਾਰਡਰ ਵਾਲੇ ਦੁਪੱਟੇ ਹੈ ਜੀ। ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆ ਦੇਖੋ ਜੀ ਦੁਪੱਟਾ ਬਲੈਕ ਕਲਰ ਦਾ ਬਾਰਡਰ ਵਾਲਾ, ਪੂਰਾ ਡਬਲ ਹੈ ਬਈ, ਵਧੀਆ ਆਰਕੰਡੀ ਦਾ ਦੁਪੱਟਾ ਹੈ। ਰੇਟ ਇਹਨਾਂ ਦਾ ਸਾਰਿਆਂ ਦਾ 100-100 ਹੀ ਹੈ ਬਈ। ਰੇਟ ਜੀ ਇਹਨਾਂ ਦਾ ਸਾਰਿਆਂ ਦਾ 100-100 ਆ। ਆ ਵੀ ਬਲੈਕ ਹੈ ਜੀ ਬਾਰਡਰ ਵਾਲਾ। ਆ ਦੇਖੋ, ਦੇਖੋ ਜੀ ਕਿੱਡਾ ਸੋਹਣਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ। ਸਾਰੇ ਦੁਪੱਟੇ ਹੀ ਸੋਹਣੇ ਲੱਗਦੇ ਆ ਬਈ। ਦੇਖੋ ਜੀ ਕਿੱਡਾ ਸੋਹਣਾ ਲੱਗਦਾ ਦੁਪੱਟਾ। ਇਹਦੇ ਵਿੱਚ ਬਈ ਸਾਰੇ ਕਲਰ ਹੀ ਹੈ। ਜਿਹੜਾ ਦੂਜਾ ਪਹਿਲਾਂ ਦਿਖਾਇਆ ਉਹ 'ਚ ਤਾਂ ਇਕੱਲਾ ਹੀ ਕਲਰ ਹੈ ਬਲੈਕ, ਇਹਦੇ 'ਚ ਸਾਰੇ ਕਲਰ ਹੀ ਆਏ ਹੈ। ਇਸ ਬਾਰਡਰ ਵਾਲੇ ਦੁਪੱਟੇ ਦੇ ਵਿੱਚ ਸਾਰੇ ਕਲਰ ਆਏ ਹੈ। ਰੇਟ ਰਹੂਗਾ ਜੀ ਇਹਨਾਂ ਦਾ 100-100। ਪੂਰਾ ਵਧੀਆ ਦੁਪੱਟਾ ਹੈ, ਗਰੰਟੀ ਵਾਲਾ, ਰੰਗ ਨਿਕਲੇ ਤਾਂ ਪੂਰੀ ਜ਼ਿੰਮੇਵਾਰੀ ਹੈ। ਸਾਡੇ ਲੱਗਿਆ ਹੋਇਆ ਜੀ ਮਿਸਤਰੀ, ਤਾਂ ਕਰਕੇ ਮੈਨੂੰ ਥੋੜ੍ਹੀ ਜਿਹੀ ਕਾਹਲ ਹੈ, ਕੱਲ੍ਹ ਵੀ ਤੇ ਅੱਜ ਵੀ ਕਾਹਲ ਸੀ, ਤਾਂ ਕਰਕੇ ਮੈਂ ਥੋੜ੍ਹੀ ਜਿਹੀ ਜਲਦੀ 'ਚ ਵੀਡੀਓ ਪਾ ਰਹੀ ਹਾਂ। ਆ ਦੇਖੋ ਜੀ, ਪੂਰਾ ਡਬਲ ਦੁਪੱਟਾ ਬਈ। ਕਲਰ ਦੇਖੋ, ਇਹਦੇ ਵਿੱਚ ਵੀ ਸਾਰੇ ਕਲਰ ਹੀ ਆਏ ਆ। ਮੈਂ ਸਾਰੇ ਦੁਪੱਟਿਆਂ 'ਚ ਇੱਕ ਇੱਕ ਦੁਪੱਟਾ ਹੀ ਲਿਆਉਣੀ ਹੁੰਦੀ, ਇਹ 'ਚ ਵੀ ਬਈ ਸਾਰੇ ਕਲਰ ਹੀ ਆਏ ਆ। ਆ ਗਏ ਜੀ, ਇਹ 'ਚ ਕਲਰ ਦੋ ਆ ਗਏ ਇਹ, ਊਂ ਇਹਦੇ ਵਿੱਚ ਹੋਰ ਵੀ ਸਾਰੇ ਕਲਰ ਆ। ਇੱਕ ਤੁਹਾਨੂੰ ਮੈਂ ਦਿਖਾ ਰਹੀ ਹਾਂ। ਆ ਦੇਖੋ, ਦੇਖੋ ਜੀ, ਬਹੁਤ ਸੋਹਣਾ, ਇਹਦੇ ਵਿੱਚ ਵੀ ਸਾਰੇ ਕਲਰ ਹੈ ਬਈ। ਆਹ ਦੁਪੱਟੇ ਵਿੱਚ ਵੀ ਸਾਰੇ ਹੀ ਕਲਰ ਆ। ਲਾਈਟ ਦੁਪੱਟੇ ਵੀ ਹੈਗੇ ਬਾਈ ਫਿੱਕੇ ਕਲਰਾਂ ਦੇ। ਆਹ ਦੇਖੋ ਜੀ, ਪੂਰਾ ਸੌਫਟ ਕੱਪੜਾ ਹੈ ਬਾਈ ਇਹ। ਇਹ ਕਰੜਾ ਜਿਹਾ ਹੈ ਨਹੀਂ, ਆਰਕੰਡੀ ਚ ਹੈ ਨਹੀਂ ਇਹ, ਥੋੜੇ ਜਿਹੇ ਫਰਕ ਚ ਵਧੀਆ ਚ ਇਹ, ਪਰ ਰੇਟ ਇਹਦਾ ਵੀ 100 ਹੀ ਹੈ। ਦੇਖੋ ਜੀ ਕਿੱਡਾ ਸੋਹਣਾ ਇਹ ਲਾਈਟ ਜਿਹਾ ਕਲਰ। ਲਾਈਟ ਕਲਰ ਹੁਣ ਵੱਧ ਲੈਂਦੀਆਂ ਭੈਣਾਂ। ਰੇਟ ਰਹੂਗਾ ਜੀ ਸਾਰੇ ਦੁਪੱਟਿਆਂ ਦਾ 100-100 ਪ੍ਰਾਈਜ਼। ਜੇ ਕੋਈ ਦੁਪੱਟਾ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਜੀ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪ ਦਾ ਆਰਡਰ ਬੁੱਕ ਕਰਵਾਇਓ। ਤੇ ਹੋਰ ਬਈ ਹਰੇਕ ਚੀਜ਼ ਆਪਣੇ ਕੋਲੋਂ ਮਿਲਦੀ ਹੈ। ਕਿਸੇ ਵੀ ਮੇਰੀ ਭੈਣ ਨੂੰ ਕੋਈ ਚੀਜ਼ ਚਾਹੀਦੀ ਹੋਵੇ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕਾਲ ਕਰ ਸਕਦੇ ਹੋ, ਨੰਬਰ ਆਪਣਾ ਸਕਰੀਨ ਤੇ ਹੀ ਹੁੰਦਾ ਹੈ। ਤੇ ਹੋਰ ਦੱਸੋ ਜੀ, ਹਨੇਰੀ ਨੂਰੀ ਦਾ ਰਾਤ ਕੀ ਸਿਸਟਮ ਰਿਹਾ? ਸਾਡੇ ਤਾਂ ਜਮੇ ਹੀ ਨਹੀਂ ਆਈ ਹਨੇਰੀ ਬਈ। ਹਨੇਰੀ ਤਾਂ ਹੀ ਆਈ ਜਿਵੇਂ ਕਿਸੇ ਨੇ ਕੋਈ ਟਰਾਲੀਆਂ ਰੇਤੇ ਦੀਆਂ ਸਿੱਟਤੀਆਂ ਲਿਆ ਕੇ, ਪਤਾ ਨਹੀਂ ਕਿੱਥੋਂ ਇਹਨਾਂ ਟਿੱਬਿਆਂ ਤੋਂ ਰੇਤਾ ਲਿਆਂਦਾ। ਬੁਰਾ ਹਾਲ ਹੀ ਸੀ ਬਈ, ਬਹੁਤ ਔਖਾ, ਬਹੁਤ ਔਖੀ ਰਾਤ ਕੱਢੀ। ਫਿਰ ਮੀਂਹ ਆਇਆ ਬਈ ਬਹੁਤ ਹੀ ਜ਼ਿਆਦਾ, ਝੱਖੜ ਝੋਲਾ ਬਹੁਤ ਆਇਆ ਸਾਡੇ ਤਾਂ। ਤੇ ਤੁਸੀਂ ਦੱਸਿਓ ਮੈਨੂੰ ਕਮੈਂਟਾਂ 'ਚ ਤੁਹਾਡੇ ਕੀ ਹਾਲ ਰਹੇ। ਬਸ ਬਈ ਤੜਕੇ ਉੱਠ ਕੇ ਤਾਂ ਸਫਾਈਆਂ ਤੇ ਹੀ ਜ਼ੋਰ ਹੋ ਗਿਆ, ਚਾਹ ਵੀ ਮਸਾਂ ਪੀਤੀ ਸਾਰੀ, ਫੇਰ ਝਾੜਾ ਝੰਬੀ ਸਾਰੀ ਕਰਨੀ ਪੈਂਦੀ ਹੈ। ਆਹ ਬੁਰਾ ਹਾਲ ਹੀ ਹੈ ਸਾਡੇ ਤੋਂ ਵੀ ਬੁਰਾ ਹਾਲ ਸੀ ਕੱਲ੍ਹ ਮਿਸਤਰੀ ਦਾ ਕਰਕੇ। ਉਹ ਗ੍ਰੈਂਡਰ ਜੇ ਨਾਲ ਗੇਟ ਕੱਢਦੇ ਸੀ ਤੇ ਇੱਟਾਂ ਦੀ ਧੂੜ ਜੀ ਆਈ ਗਈ ਸਾਰੇ ਕਿਤੇ, ਤੇ ਕੁਛ ਹਨੇਰੀ ਨੇ ਜਮੀ ਰਾਤ ਜੜ ਵੱਢਤੀ। ਤੜਕੇ ਬਈ ਸਫਾਈਆਂ ਕਰੀਆਂ ਸਾਰੀਆਂ ਤੇ ਹਜੇ ਆਪਣੀ ਰੋਟੀ ਰੂਟੀ ਬਣਾਉਣ ਵਾਲੀ ਪਈ ਆ। ਮੈਂ ਕਿਹਾ ਚਲੋ ਪਹਿਲਾਂ ਮੈਂ ਵੀਡੀਓ ਅਪਲੋਡ ਕਰਕੇ ਰੱਖ ਲਾਂ, ਬਾਅਦ ਚ ਬਣਾਉ, ਕਿਉਂਕਿ ਫਿਰ ਮਿਸਤਰੀ ਆ ਜਾਊਗਾ। ਤੇ ਬਹੁਤ ਬਈ ਬੁਰਾ ਹਾਲ ਹੀ ਸੀ ਰਾਤ ਤਾਂ, ਬੜਾ ਬੁਰਾ ਹਾਲ ਸੀਗਾ। ਹੋਰ ਦੱਸੋ ਜੀ ਕਮੈਂਟ ਕਰਕੇ ਮੇਰੀਆਂ ਭੈਣਾਂ ਦਾ ਕੀ ਹਾਲ ਹੈ, ਹਨੇਰੀ ਤੋਂ ਬਚੇ, ਕਿਵੇਂ ਕੁਛ ਰਿਹਾ? ਤੇ ਇੰਨੀ ਹਨੇਰੀ ਦੇ ਵਿੱਚ ਰਾਤ ਕਈ ਭੈਣਾਂ ਹਜੇ ਵੀ ਲਾਈਵ ਚੱਲੀ ਜਾਣਾ ਨਹੀਂ, ਗੇਟ ਜੜ ਕੇ ਅੰਦਰ ਬੈਠੀਆਂ ਸੀ ਤਾਂ।
ਤੇ ਬਾਈ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਵੀਡੀਓ ਸ਼ੇਅਰ, ਲਾਈਕ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ, ਤਾਂ ਕਿ ਬਾਈ ਮੇਰਾ ਵਾਚ ਟਾਈਮ ਬਹੁਤ ਹੀ ਘੱਟ ਹੈ, ਜ਼ਰੂਰ ਮੇਰੀ ਹੈਲਪ ਕਰੋ, ਜ਼ਰੂਰ ਜੀ ਹੈਲਪ ਕਰੋ ਮੇਰੀ। ਮੇਰਾ ਵਾਚ ਟਾਈਮ ਬਹੁਤ ਘੱਟ ਹੈ, ਪਤਾ ਨਹੀਂ ਕਿਉਂ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੇ ਆਪਾਂ ਚਾਹੁੰਦੇ ਸੌਰੀ, ਤੇ ਜੇ ਮੇਰੀ ਕਿਸੇ ਭੈਣ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਕਾਲ ਕਰ ਸਕਦੇ ਹੋ। ਆਹ ਆ ਗਏ ਜੀ ਆਪਣੇ ਕੋਲ ਚਾਂਦੀ ਦੇ ਛੱਲੇ, ਚਾਂਦੀ ਵਰਕ 'ਚ ਖਰਾਬ ਨਹੀਂ ਹੁੰਦੇ ਬਿਲਕੁਲ ਵੀ ਇਹ। ਬਹੁਤ ਸੋਹਣਾ ਡਿਜ਼ਾਈਨ ਹੈ ਜੀ ਤੇ ਐਂ ਲੱਗਦਾ ਜਿਵੇਂ ਚਾਂਦੀ ਦਾ ਹੀ ਹੁੰਦਾ। ਰੇਟ ਹੈ ਜੀ ਇਹਦਾ 50 ਰੁਪਏ, ਬਹੁਤ ਵਧੀਆ ਚੀਜ਼ ਹੈ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and. ਬਈ ਗਲਤ ਬੋਲਿਆ ਗਿਆ ਹੋਵੇ ਤਾਂ ਆਪਾਂ ਚਾਹੁੰਦੇ ਹਾਂ ਜੀ ਸੌਰੀ। ਤੇ ਹੁਣ ਆਪਾਂ ਕਰ ਰਹੇ ਹਾਂ ਕੰਮ ਕਿਉਂਕਿ ਮਿਸਤਰੀ ਨੇ ਆਉਣਾ। ਤੇ ਮੈਨੂੰ ਦੱਸਿਓ ਤੁਸੀਂ ਕਮੈਂਟ ਕਰਕੇ ਕੀ ਹਾਲ ਚਾਲ ਰਹੇ ਮੇਰੀਆਂ ਭੈਣਾਂ ਦੇ। ਮੇਰਾ ਤਾਂ ਬੁਰਾ ਹੀ ਹਾਲ ਹੈ, ਪਰ ਤੁਸੀਂ ਦੱਸੋ ਕੀ ਬਣਿਆ ਤੁਹਾਡਾ? ਬਚੇ ਨੇਰੀ ਤੋਂ? ਉਡਾ ਕੇ ਤਾਂ ਨਹੀਂ ਲੈ ਗਈ ਐਸ਼ ਵਰਗਿਆਂ ਨੂੰ? ਮੈਨੂੰ ਰਾਤ ਕਮੈਂਟ ਆਇਆ ਸੀਗਾ ਵੀ ਐਸ਼ ਨੂੰ ਨੇਰੀ ਉਡਾ ਕੇ ਲੈ ਕੇ ਜਾਊਗੀ। ਮੈਨੂੰ ਬਹੁਤ ਫਿਕਰ ਰਿਹਾ, ਮੈਂ ਕਿਤੇ ਮੇਰੀ ਐਸ਼ ਨੂੰ ਨੇਰੀ ਨਾ ਲੈ ਜੇ ਉਡਾ ਕੇ। ਓਕੇ ਜੀ, ਬਾਏ ਬਾਏ।